ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਆਪਣੇ ਤੋਂ ਤੁਸੀਂ ਦੋਵੇਂ ਸੱਜਣ ਮਿੱਤਰ ਦੋਵੇਂ?
ਹਾਂਜੀ।
ਆ ਨਹੀਂ ਉਦੋਂ ਕਹਿੰਦਾ ਮੈਂ ਗਾਉਂਗਾ ਹੌਲੀ ਹੌਲੀ।
ਨਹੀਂ ਨਹੀਂ, ਗਾਓ ਗਾਣਾ ਦੂਜਾ ਲੈਣੇ।
ਮੈਂ ਗਾਣਾ।
ਚੱਲ ਦੋਵੇਂ ਇੱਕ ਮਿੰਟ, ਦੋਵੇਂ ਗਾ ਲਿਓ। ਇਹ ਦੋਵੇਂ ਮੁੰਡੇ ਬਹੁਤ ਵਧੀਆ ਗਾਉਂਦੇ ਆ ਤੇ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਨਾ ਵੀ ਬਾਬੇ ਦੀ ਕਿਰਪਾ ਨਾਲ ਥੋੜੇ ਜਿਹੇ ਤੇ ਆਪਣੇ ਰੱਬ ਦੇ ਪਿਆਰੇ ਆ, ਦਾਸ ਆ, ਜਿਹੜੇ ਜ਼ਿਆਦੇ ਪਿਆਰੇ ਹੁੰਦੇ ਨਾ, ਰੱਬ ਦੇ ਨੇੜੇ ਹੁੰਦੇ, ਉਹਨਾਂ 'ਚ ਬੰਦੇ ਆ ਤੇ ਬਹੁਤ ਸੁਰੀਲੇ ਆ, ਬਹੁਤ ਵਧੀਆ ਗਾਉਂਦੇ ਆ।
ਹਾਂਜੀ।
ਪਹਿਲਾਂ ਤੂੰ ਗਾ ਤੇ ਸ਼ੇਅਰ ਜ਼ਰੂਰ ਕਰਿਓ ਇਹਨਾਂ ਨੂੰ।
ਉਹ ਸੋ ਉਹ ਸੋਨੇ ਦੇ ਆ ਮੰਦਰਾਂ 'ਚ ਰਹਿਣ ਵਾਲੀਏ, ਚੱਲ ਕੇ ਗਰੀਬਾਂ ਘਰੇ ਆ ਅੰਮੀਏ।
ਹਾਂ,
ਸੋਨੇ ਦੇ ਆ ਮੰਦਰਾਂ 'ਚ ਰਹਿਣ ਵਾਲੀਏ, ਚੱਲ ਕੇ ਗਰੀਬਾਂ ਘਰੇ ਆ ਅੰਮੀਏ। ਓ ਮਈਆ ਤੇਰੇ ਭਗਤ ਪੁਕਾਰਾ ਕਰਦੇ, ਤੋੜ ਕੇ ਜਰਾ ਰਾਹ ਅੰਮੀਏ। ਓ ਮਸਾਂ ਮਸਾਂ ਭਾਗਾਂ ਵਾਲੀ ਰਾਤ ਆਈ ਏ, ਹੁਣ ਕਾਤੇ ਅੰਮੀਏ ਤੂੰ ਦੇਰ ਲਾਈ ਏ। ਯਾਰ ਕੇ ਜੋ ਰੋਹੜੀ ਨਾ ਪਿਆਰ ਨੀ ਮਾਏ, ਤੋੜ ਕੇ ਜਰਾ ਰਾਹ ਅੰਮੀਏ। ਸੋਨੇ ਦੇ ਮੰਦਰਾਂ 'ਚ ਰਹਿਣ ਵਾਲੀਏ, ਚੱਲ ਕੇ ਗਰੀਬਾਂ ਘਰੇ ਆ ਅੰਮੀਏ।
ਵਾਹ।
ਹੁਣ ਤੂੰ ਗਾ ਬਈ।
ਮੈਂ ਗਾਣਾ
ਹਾਂ,
ਹਾਂ, ਤੂੰ ਗਾ ਹੁਣ, ਤੂੰ ਗਾ, ਤੂੰ ਗਾ, ਇਹ ਗਾ ਦੇ,
ਗਾਣਾ ਜਿਸਕੇ ਲਈ
ਜੋ ਜੀ
ਜਿਹੜਾ ਮਰਜ਼ੀ ਗਾ ਦੇ, ਕੋਈ ਹਿੰਦੀ ਆਉਂਦਾ, ਪੰਜਾਬੀ ਆਉਂਦਾ, ਜਿਹੜੇ ਵੀ ਆਉਂਦਾ ਗਾ ਦੇ, ਗਾ ਦੇ, ਜਿਹੜਾ ਵੀ ਆਉਂਦਾ ਗਾ ਦੇ।
ਜਿਹੜਾ ਮਰਜੀ। ਉਹ ਆਂਦਾ, ਹਿੰਦੀ ਆਂਦਾ। ਕਿਹੜਾ?
ਚੱਲ ਜਿਹੜਾ ਵੇਖ ਦੇਖਣਾ
ਹਾਂ, ਗਾਣਾ ਲਾ ਲਓ ਤੁਸੀਂ।
ਚੱਲ ਚੱਲ ਸੁਣਾ।
ਡਾਂਸ
ਨਹੀਂ ਲਾ ਦੇ, ਲਾ ਦੇ, ਗਾ। ਤੂੰ ਨਹੀਂ ਆਉਂਦਾ, ਮੈਂ ਨਹੀਂ ਆਉਂਦਾ
ਉਹ ਵੀ ਨਹੀਂ ਆਂਦਾ, ਡਾਂਸ ਤੇ ਆਂਦਾ, ਡਾਂਸ
ਲੈ
ਡਾਂਸ ਆਉਂਦਾ।
ਬਹੁਤ ਵਧੀਆ ਕਰਦਾ ਹੁੰਦਾ।
ਚੱਲ ਡਾਂਸ ਤੇਰਾ ਸਵੇਰੇ ਕਰਾਂਗੇ ਫਿਰ, ਤੇ ਸਵੇਰੇ ਕਰਾਵਾਂਗੇ, ਠੀਕ ਹੈ।
ਗਾਣਾ ਗਾਣਾ ਇੱਕ ਗਾਣਾ ਗਾਣਾ।
ਗਾਣਾ ਗਾ ਦੇ ਜਿਹੜਾ ਮਰਜ਼ੀ ਗਾ ਦੇ।
ਗਾਣਾ।
जीता था जिसके लिए, जिसके लिए मरता हूँ, एक ऐसी वो लड़की है जिसे मैं प्यार करता था। जीता था जिसके लिए, जिसके लिए मरता हूँ।
ਨਹੀਂ, ਕਲਾਕਾਰ ਤਗੜਾ ਵੀ ਬਣ ਜੂ। ਕਿਹੜੀ ਕਲਾਸ ਚ ਹੋ ਗਿਆ ਤੂੰ?
ਇਧਰ।
ਹੈਂ, ਤੇਰਾ ਜਾਂ ਫੋਰ ਚ ਹੋ ਗਿਆ?
और हाँ।
ਮੇਰਾ ਤੂੰ ਝੂਠ ਮਾਰਦਾ, ਤਾਂ ਕਹਿੰਦਾ ਅੱਠਵੀਂ ਜਾ,
ਚੱਲੀਏ।
हाँ।
ਅੱਠਵੀਂ ਜਾ, ਅੱਠਵੀਂ ਜਾ।
हाँ जी। हाँ जी।
ਅੰਗਰੇਜ਼ੀ ਚ ਫੋਰਥ ਜੀ ਤੇ ਪੰਜਾਬੀ ਚ ਅੱਠਵੀਂ ਜਾ।
हाँ जी।
ਕਿੰਨੇ ਖੁੱਲੀ ਹੁੰਦੀ ਆ?
ਤੂੰ ਅੱਠ ਅੱਠਵੀਂ ਮਾਤਾ ਪੜ੍ਹ ਗਿਆ ਹੈ।
हाँ जी।
ਬਾਈ ਨੂੰ ਸ਼ੇਅਰ ਕਰ ਦਿਓ ਯਾਰ, ਬਹੁਤ ਤਗੜਾ ਟੈਲੈਂਟ ਆਉਣ ਵਾਲਾ, ਇਹਨੂੰ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਚੱਲੀਏ
ਮੈਂ ਤੇਰੀ ਵੀਡੀਓ ਪਾ ਦਾਂਗਾ, ਠੀਕ ਹੈ।
ਫੇਰ ਚੱਲੀਏ।
हाँ जी। ਚਲੋ।
ਉਧਰ।